ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 25 27 ਨਗ ਦਿਖਾਵਾਂਗੇ, ਸਾਰੇ ਸੇਲ ਆ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਛੀਨੀਵਾਲ ਕਲਾਂ ਡੇਅਰੀ ਫਾਰਮ ਤੇ ਆਪਾਂ ਇੱਥੋਂ ਵੀਡੀਓ ਕਵਰ ਕਰਦੇ ਪਏ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜੀ। ਜਿਹੜਾ ਫਾਰਮ ਹੈ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਹੈਗਾ ਜੀ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਮੇਰਾ ਵੀਰੇ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਕਰਦਾ, ਸਾਡੀ ਲੋਕੇਸ਼ਨ ਆਟੋਮੈਟਿਕ ਆ ਜੂ ਵੀਰ ਨੂੰ, ਉਹ ਤੇ ਟੱਚ ਕਰਕੇ ਆਵੇ, ਉਹ ਸਿੱਧੀ ਵੀਰੇ ਫਾਰਮ ਤੇ ਲੈ ਕੇ ਆਊਗੀ।
ਅੱਜ ਲਗਭਗ ਆਪਾਂ 28 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਹਾਂ ਨਾ?
ਵੀਰੇ ਆਪਾਂ 28 ਤਰੀਕ ਨੂੰ ਸ਼ਾਮੀ ਵੀਡੀਓ ਕਵਰ ਕਰਦੇ ਹਾਂ, 29 ਤਰੀਕ ਨੂੰ ਕੱਲ ਨੂੰ ਸਵੇਰ ਆਪਾਂ ਲੋਡ ਕਰਾਂਗੇ ਵੀਡੀਓ, ਜਿਹਦੇ ਵਿੱਚ ਵੀਰੇ 20 ਨਾਗ ਆਪਾਂ ਕੈਮਰੇ ਦੇ ਸਾਹਮਣੇ ਕਰਾਂਗੇ ਜੀ ਤੇ 6 ਨਾਗ ਆਪਣੇ ਹੋਰ ਆਉਣਗੇ ਕੱਲ ਨੂੰ, ਪ੍ਰਮਾਤਮਾ ਦੀ ਕਿਰਪਾ ਸਦਕਾ ਟੋਟਲ ਵੀਰੇ 26 ਨਾਗ ਹੋਣਗੇ। ਕੱਲ ਨੂੰ ਕੋਈ ਵੀਰ ਨਾ ਆਵੇ, ਮੈਂ ਫਾਰਮ ਤੇ ਨਹੀਂ ਮਿਲਣਾ। ਬਾਕੀ ਇਹ ਕਰਮ ਵਾਲੀਆਂ ਗਊ ਮਾਤਾ ਵੀਰੇ ਰੈਸਟ ਕਰਨਗੀਆਂ ਕੱਲ ਨੂੰ, ਕਿਉਂਕਿ ਅੱਜ ਥਕਾਵਟ ਚ ਮਾਲ ਆ ਜਾਂਦਾ ਨਮਾਉਣ ਨਮੂਨ ਨਾਲ।
ਠੀਕ ਹੈ। ਪਰਸੋਂ 30 ਤਰੀਕ ਨੂੰ ਆ ਜੇ।
30 ਤਰੀਕ ਦਿਨ ਮੰਗਲਵਾਰ ਵੀਰੇ ਸਵੇਰ 7 ਵਜੇ ਸੌਦੇ ਚਾਲੂ ਕਰ ਦਿਆਂਗੇ। ਇਹ ਨਾ ਵਿੱਚ ਵੀਰ ਜਿਹੜੇ ਨਵੇਂ ਆ ਸੋਚਣ ਵੀ 25 26 ਗਾਈਆਂ ਵੀ ਖਣੀ ਕਿੰਨਾ ਟਾਈਮ ਲੱਗੂ ਵਿਕਣ ਨੂੰ। ਸਾਡੇ ਫਾਰਮ ਤੇ ਆਉਣਾ ਵੀਰ 7, 7:30, 8 ਵਜੇ ਦੇ ਵਿੱਚ ਵਿੱਚ ਆ ਜਾਵੇ ਵੀਰੇ। ਤਕਰੀਬਨ 10 ਵਜੇ ਨੂੰ ਅਸੀਂ ਸਾਰੀਆਂ ਗਾਈਆਂ ਵੇਚ ਕੇ ਵਿਹਲੇ ਹੋ ਜਾਣੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ।
ਕਿਉਂਕਿ ਵੀਰੇ ਮਾਲ ਸਾਡਾ ਚੁਣ ਕੇ ਖਰੀਦਿਆ ਹੁੰਦਾ, ਰੇਟ ਸਾਡਾ ਉਹ ਲਾਇਆ ਹੁੰਦਾ ਜਿਹੜਾ ਮਾਰਕੀਟ ਨੂੰ 10 ਤੋਂ 15,000 ਰੁਪਈਆ ਘੱਟ ਹੋਵੇ ਕੱਲੀ ਕੱਲੀ ਗਾਂ ਦੇ ਵਿੱਚ।
ਠੀਕ ਹੈ।
ਸਾਡੇ ਬੋਲਣ ਨਾਲ ਫਰਕ ਨਹੀਂ ਪੈਣਾ। ਇੱਥੇ ਜਿਹੜੇ ਵੀਰ ਆਉਣਗੇ ਉਹਨਾਂ ਨੂੰ ਰਿਜ਼ਲਟ ਮਿਲੂਗਾ। ਜਿਹੜੇ ਪਹਿਲੇ ਵੀਰ ਆ ਉਹ ਰਿਜ਼ਲਟ ਉਹਨਾਂ ਨੂੰ ਵੀਰੇ ਮਿਲ ਚੁੱਕਿਆ ਇਹ ਤੋਂ ਪਹਿਲਾਂ ਜੀ।
ਠੀਕ ਹੈ। ਪਹਿਲਾ ਨੰਬਰ ਸਟਾਰਟ ਕਰਦੇ ਆਪਾਂ ਜਰਸੀ ਤੋਂ।
ਜਰਸੀ ਵੀਰੇ ਤੇ ਤੋਰੋ ਸਰਪੰਚ ਸਾਹਿਬ। ਤੇ ਵੀਰੇ ਦੂਜਾ ਸੂਆ ਸੂੰਦੀ ਆ ਵੀਰੇ ਕਰਮ ਵਾਲੀ, ਤੇ ਮੀਡੀਅਮ ਸਾਈਜ਼ ਦੇ ਵਿੱਚ ਆਉਂ, ਚੰਗੀ ਅੱਖਰ ਬਹੁਤ ਚੰਗੇ ਆ ਕਰਮ ਵਾਲੀ, ਤੇ ਥੱਲੇ ਦੇਸੀ ਮਖਿਆਲ ਲਾਈ ਫਿਰਦੀ ਆ ਜੀ।
ਕਿਹੜਾ ਸੂਆ ਸੂੰਦੀ ਹੈ? ਠੀਕ ਹੈ। ਠੀਕ ਹੈ।
ਤੇ ਦੁੱਧ ਵਾਲੇ ਪੱਖ ਤੋਂ ਵੀਰੇ ਬਹੁਤ ਸੋਹਣੀ ਰਹੂਗੀ ਤੇ ਬੱਚਾ ਜਾਣੀ ਦੀ 2-4 ਦਿਨ ਦੇ ਵਿੱਚ ਧਰ ਦੂਗੀ।
ਠੀਕ ਹੈ।
ਜਿਹੜਾ ਵੀਰ ਲੈ ਗਿਆ ਵੀਰੇ ਇਹਨੂੰ 2-4 ਸੂਏ ਚੋਊਗਾ। ਦੇਖੋ ਮਿਲਕ ਵੇਨ ਥੱਲੇ, ਢਿੱਲੋਂ ਸਾਹਿਬ ਦਿਖਾ ਦਿਓ ਨੇੜਿਓਂ ਤੋਂ।
ਰੱਸਾ ਪੈ ਵੀ ਹੈ ਜਮਾ ਹਨਾ?
ਹਾਂਜੀ, ਅੱਖਰ ਬਾਹਲੇ ਚੰਗੇ ਆ ਵੀਰੇ ਕਰਮ ਵਾਲੀ ਦੇ।
ਤੋਰ ਦੇ ਲੰਬੀ ਵੀ। ਸੋ ਥਣ ਥੁਣ ਦੇਖੋ, ਝੋਲੀ ਵਾਲੀ ਬਹਿੜ ਆ ਪੂਰੀ ਸਾਫ ਸੁਥਰੀ। ਤੇ ਐਵਰੇਜ ਮੰਨ ਕੇ ਚੱਲੀਏ ਵੀ ਐਤਕੀ ਦੁੱਧ ਵਾਲੀ ਇਹਦੀ ਆਪਾਂ
ਵੀਰੇ ਸਾਡੇ ਫਾਰਮ ਤੇ ਸੂਪੀ ਅਸੀਂ 20 ਕਿਲੋ ਵੀਰੇ ਚਵਾ ਦਿਆਂਗੇ।
20 ਮੰਨ ਕੇ ਲੈ ਜੇ ਬੰਦਾ।
ਹਾਂ, 20 ਮੰਨ ਕੇ ਲੈ ਜੇ, ਚਾਹੇ 2 ਕਿਲੋ ਘੱਟ ਮੰਨ ਲਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਉਂਕਿ ਵੀਰੇ ਜਿਹੜਾ ਦੁੱਧ ਹੁੰਦਾ ਗਊ ਮਾਤਾ ਦੇ ਜਾੜ ਥੱਲੇ ਹੁੰਦਾ। ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਜਿਹੇ ਜਿਹਾ ਪਾ ਲਾਂਗੇ ਚੋ ਲਾਂਗੇ।
ਰੇਟ ਕਿੱਥੋਂ ਕੁ ਸਟਾਰਟ ਹੋਣਗੇ ਆਪਣੇ?
ਰੇਟ ਵੀਰੇ ਆਪਣੇ 50 ਤੋਂ ਸ਼ੁਰੂ ਹੋ ਕੇ 55, 60, 65 ਕਰਦੇ ਕਰਦੇ 90 ਐਂਡ ਆ ਜੀ।
ਠੀਕ ਹੈ।
ਨਾ ਸਾਰੇ ਸੌਦੇ 50 ਵਾਲੇ, ਨਾ ਸਾਰੇ ਸੌਦੇ 90 ਵਾਲੇ ਆ।
ਠੀਕ ਹੈ।
ਮਿਕਸ ਮਾਲ ਆ, ਜਿਆਦੇ ਸੌਦੇ ਫਾਰਮ 'ਚ 60 ਤੋਂ 80 ਦੇ ਵਿੱਚ ਹੋਣਗੇ।
ਠੀਕ ਹੈ।
ਕੱਲ ਨੂੰ ਰੇਟ ਆ ਉਹਦਾ ਪਤਾ ਕਰ ਲੈਣ।
ਕੱਲੀ ਕੱਲੀ ਗਾਂ ਦੇ ਵਿੱਚ ਵੀਰੇ 10 ਤੋਂ 15,000 ਦਾ ਰਿਜ਼ਲਟ ਮਿਲੂਗਾ। ਇੱਥੇ ਆ ਕੇ ਰਿਜ਼ਲਟ ਬੰਦਾ ਦੇਖ ਲੇ।
ਠੀਕ ਹੈ।
ਜਿਹੜਾ ਵੀਰ ਘਰੋਂ ਸਿਖਾਲਿਆ ਇੱਕ ਲੈਣਾ, ਉਹ ਦੋ ਲੈ ਕੇ ਮੁੜਦਾ ਜੀ।
ਅੱਗੇ 2 ਨੰਬਰ ਜਰਸੀ ਦੇਖੀ ਨਾ, ਚੰਗੀ ਵੱਡੀ ਪਲੀ ਪੂਰੀ।
ਵੀਰੇ ਚੰਗੀ ਵੱਡੀ ਜਰਸੀ ਆ, ਫਾਰਮ ਦੇ ਵਿੱਚੋਂ ਲਈ ਆ ਵੀਰ ਮੇਰੇ ਆ।
ਠੀਕ ਹੈ।
ਤਾਂ ਤੋਰੋ ਬੂਟੇ ਵੀਰ ਜੀ। ਤੇ ਵੀਰੇ ਤਾਜੀ ਸੂਈ ਆ, ਇਸ ਵਕਤ ਥੱਲੇ 20 ਤੋਂ 22 ਕਿਲੋ ਦਾ ਰੈਡੀ ਆ ਜੀ।
ਠੀਕ ਹੈ।
20 ਤੋਂ 22 ਕਿਲੋ ਰੈਡੀ ਆ। ਸਾਡੇ ਕੋਲੇ ਵੀਰੇ 2-3 ਦਿਨ ਹੋਰ ਖੜ ਗਈ, 25 ਕਿਲੋ ਦੁੱਧ ਵੀਰੇ ਲੀਟਰ ਨਾਲ ਮਿਣ ਕੇ ਦੇਵਾਂਗੇ। ਜਿਹੜਾ ਵੀਰ ਜਰਸੀ ਦਾ ਸ਼ੌਕੀਨ ਆ, ਚੰਗੀ ਵੱਡੀ ਪੰਜਾਬ ਵਾਲੀ ਮੰਗਦਾਗਾ, ਉਹ ਵੀਰ ਸਾਡੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ।
ਚੋਣ ਵੀਰੇ ਇੰਨਾ ਚੰਗਾ ਲੱਗਿਆ, ਗੱਲਾਂ ਹੀ ਛੱਡ ਦੇ।
ਪਲੀ ਪੁਲੀ ਵੀ ਸਹਿ ਸੂਈ ਤੇ ਪੂਰਾ।
ਪਲੀ ਪੁਲੀ ਵੀਰੇ ਕੋਈ ਅੰਤ ਹੀ ਨਹੀਂ ਗਾ, ਯਾਨੀ ਵਿੱਚ ਚੰਗੀ ਜਰਸੀ ਦੇ ਸ਼ੌਕੀਨ ਹੁੰਦੇ ਆਗੇ, ਉਹ ਵੀਰ ਆਪਣੇ ਨਾਲ ਸੰਪਰਕ ਕਰ ਸਕਦਾ ਵੀਰੇ, ਤੋਹਫਾ ਹੀ ਆ।
ਬੱਚਾ ਕੀ ਆ?
ਬੱਚਾ ਵੀਰੇ ਦੇ ਮਗਰ ਬੱਸਾ ਹੈਗਾ।
ਬੱਚਾ ਆ ਗਿਆ।
ਹਾਂ, ਬੱਸਾ ਆ ਗਿਆ।
ਠੀਕ ਹੈ।
ਤੇ ਬੰਜ ਬੈੜ ਦਾ ਚੋਣ ਚਾਣ ਇੰਨਾ ਕੁ ਚੰਗਾ ਵੀਰੇ, ਰੂਹ ਖੁਸ਼ ਕਰਦੀ ਆ ਦੋ ਘੜੀਆਂ। ਜਿਵੇਂ ਵਪਾਰੀਆਂ ਦੇ ਵਿੱਚ ਕਹਾਵਤ ਆ ਵੀ ਪਊਏ ਦਾ ਨਸ਼ਾ ਹੁੰਦਾ, ਵਪਾਰੀ ਕਹਿੰਦੇ ਚੋਂਦਿਆਂ ਨੂੰ, ਉਹ ਚੀਜ਼ ਆ ਵੀ ਰੂਹ ਲੱਗਦੀ ਆ ਜੋ ਚੋਣ ਬੈਠਾਂਗੇ, ਇਹ ਨਹੀਂ ਵੀ ਆਪਣਾ ਮਨ ਅੱਕੂਗਾ।
ਠੀਕ ਹੈ। ਠੀਕ ਹੈ, ਸਾਫ ਸੁਥਰੀ ਚੋਣ ਚਵਾ।
ਬਾਹਲੀ ਚੋਣ ਦੀ ਸਾਫ ਸੁਥਰੀ ਆ ਵੀਰੇ, ਡੇਢ ਬਾਲਟੀ ਉਹ ਵੇਲੇ ਕੱਢਦੇ ਆ, ਡੇਢ ਉਹ ਵੇਲੇ ਕੱਢਦੇ ਆ।
ਅੱਗੇ ਕਾਫੀ ਕਲਰ ਚ ਆ ਗਈ ਹੈ ਨਾ।
ਵੀਰੇ ਦੋ ਦੰਦ ਬੱਚਾ, ਤੋਰੋ ਜੀ। ਥੋੜੀ ਜਿਹੀ ਯਾਨੀ ਫਾਰਮ ਚੋਂ ਖੁੱਲੀ ਲੈ ਕੇ ਆਏ ਆ ਤੇ ਸੰਗਲ ਪਾਇਆ ਉਹ ਰੱਸੇ ਦੀ ਔਲ ਕਰਦੀ ਆ।
ਠੀਕ ਹੈ।
ਪਲੂਣ ਬੱਚਾ ਵੀਰੇ, ਦੋ ਦੰਦ ਆ ਗਈ, ਹਫਤੇ ਦੀ ਕੱਚੀ ਆ, ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ।
ਠੀਕ ਹੈ। ਠੀਕ ਹੈ।
ਦੇਖੋ ਬੱਸੀ ਕਲਬੂਤਰ ਵਰਗੀ ਆ ਵੀਰੇ, ਕ੍ਰਾਸ ਬਹਿੜਾ, ਗਰਮੀਆਂ ਦਾ ਤੋਹਫਾ, ਠੰਡੀ ਸੀਲ ਵੀਰੇ, ਇੰਨੀਆਂ ਗੱਲਾਂ ਹੀ ਛੱਡ ਦਿਓ, ਕੱਚੀ ਆ ਹਫਤੇ ਦੀ।
ਦੁੱਧ ਮੱਝ ਨੂੰ ਮੁਕਾਬਲਾ ਕਰੂ।
ਵੀਰੇ ਮੁਕਾਬਲਾ ਕਰੂਗੀ, ਬਾਕੀ ਹੁੰਦੜ ਹੇਲਾ ਜਿਹੜਾ ਵੀਰ ਲੈ ਗਿਆ 5-7 ਸੂਏ ਵੀਰੇ ਰਾਮਦਾਰੀ ਨਾਲ ਚੋਲੂ। ਬਾਕੀ ਤੁਸੀਂ ਕੱਲਾ ਕੱਲਾ ਮਾਲ ਦੇਖ ਲਓਗੇ ਵੀਰੇ, ਥਣ ਲੇਵੇ ਦੇ ਪੱਖ ਚੋਂ ਅੰਤੀ ਕੋਈ ਨਹੀਂ, ਕਿਉਂਕਿ ਥੋੜੀ ਜਿਹੀ ਧਲਿਆਰੀ ਦੀ ਔਲ ਕਰਦੇ ਤਾਂ ਹੀ ਇਹਦੇ ਸੰਗਲ ਪਾਇਆ ਵਾ।
ਠੀਕ ਹੈ। ਜਾਇਜ਼ ਗੱਲ ਆ। ਤੇ ਥਾਂ ਤੁਹਾਨੂੰ ਮੁੱਠੀ ਵਾਲਾ ਜਿਵੇਂ ਮਖਿਆਲ ਜਿਹਾ ਥੱਲੇ ਹਨਾ।
ਹਾਂਜੀ ਬਾ ਵੀਰੇ ਮਖਿਆਲ ਛੱਡਦੀ ਆ ਗਈ, ਦੇਸੀ ਮਖਿਆਲ ਲਾ ਦੇਣਾ ਕਰਮ ਵਾਲੀ ਨੇ, ਅੰਤੀ ਕੋਈ ਨਹੀਂਗਾ।
ਠੀਕ ਹੈ।
ਗਊ ਮਾਤਾ ਠੰਡੀ ਸੀਲ ਵੀਰੇ ਬਹੁਤ ਆ। ਚੱਲ ਪੁੱਤ ਚੱਲ,
ਠੀਕ ਹੈ। ਅੱਗੇ ਪੈਰ ਥੱਲੇ ਸੰਗਲ ਆ ਗਿਆ ਇਹਦੇ।
ਕੋਈ ਗੱਲ ਨਹੀਂ ਜੀ।
ਤੇ ਅੱਗੇ ਆਪਾਂ ਜਿਹੜੀ 4 ਨੰਬਰ ਵੈੜ ਦੇਖੀ ਜਾਂਦੇ ਆ ਜੀ।
ਆਹ ਕੱਢ ਦਿਓ ਬੂਟੇ ਅੱਗੇ ਵਾਲੀ। 4 ਨੰਬਰ ਜਿਹੜੀ ਦੇਖਦੇ ਆ ਵੀਰੇ, ਦੂਜਾ ਸੂਆ ਸੂੰਦੀ ਆ।
ਠੀਕ ਹੈ।
ਇਹ ਵੀ ਹਫਤੇ ਤੋਂ ਵੀਰੇ ਯਾਨੀ 8-9 ਦਿਨ ਲੈ ਜੂਗੀ। ਬੂਥੀ ਬਾਥੀ ਦੇਖੋ ਬਿਲਕੁਲ ਬਹੁਤ ਛੋਟੀ ਹੈਗੀ, ਤੇ ਦੁੱਧ ਵਾਲੇ ਪੱਖ 'ਚ ਵੀਰੇ ਇਹ ਵੀ ਜਾਣੀ ਦੀ 22, 23, 24 ਕਿਲੋ ਦੇ ਪੱਖ 'ਚ ਰਹੂਗੀ, ਚੰਗੀ ਆ ਜਾਣੀ ਦੀ।
ਜਿੰਨੀ ਗੱਲ ਕਰੀਏ ਸਾਫ ਆ ਪੂਰੀ ਹਨਾ, ਨੰਗਾ ਲੇਵਾ ਆ।
ਹਾਂਜੀ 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 ਵੀਰੇ, ਸਾਡੇ ਕੋਲ ਜ਼ਿਆਦਾ ਮਾਲ ਵੀਰੇ 20 ਤੋਂ ਬਾਹਰ ਵਾਲਾ ਹੀ ਆ। ਪੰਜ ਕੁ ਬੈੜਾਂ ਨੇ ਜਿਹੜੀਆਂ 15, 16, 17 ਕਿਲੋ ਦੇ ਏੜ ਗੇੜ 'ਚ ਦੁੱਧ ਦੇਣ ਵਾਲੀਆਂ ਹੈਗੀਆਂ ਗੀਆਂ, ਬਾਕੀ ਸਾਰਾ 20 ਤੋਂ ਬਾਹਰ ਵਾਲੇ ਆ, ਕਿਉਂਕਿ ਵੀਰੇ 20 ਤੋਂ ਘੱਟ ਤਾਂ ਫਿਰ ਗਊ ਮਾਤਾ ਪੜਤਾ ਵੀ ਨਹੀਂ ਪਾਉਂਦੀ ਹੈਗੀ।
ਠੀਕ ਹੈ। ਜਿਵੇਂ ਇਦਾਂ ਦੇ ਬੈਠੇ ਆਪਾਂ 20 ਦੀ ਗੱਲ ਕਰੇ, ਮੌਸਮ ਠੰਡਾ ਹੋ ਗਿਆ ਸੂਏ ਦਾ, 23 24 ਦੇ ਜਾਣਗੇ, 25 26।
ਵੀਰੇ 25 25 ਨੂੰ ਵੀ ਜਾਣਗੀਆਂ। ਚਲੋ ਵੀਰੇ ਜਿਵੇਂ ਅੱਜ ਦੀ ਗਰਮੀ ਆ, 20 ਵੀ ਬਹੁਤ ਆ, ਐਵੇਂ ਆਪਾਂ 32 ਕਹਿ ਦਈਏ, 35 ਕਹਿ ਦਈਏ, ਉਹ ਤਾਂ ਪੱਥਰ ਵੱਢਣ ਹੁੰਦਾਗਾ, ਕਿਉਂ ਹਰ ਇੱਕ ਬੈਡ 32 35 ਨਹੀਂ ਕੱਢਦੀ ਗੀ।
ਜਾਇਜ਼ ਗੱਲ ਆ। ਠੀਕ ਹੈ।
ਤੇ ਬਾਕੀ ਤੋਰੀ ਚਲੋ ਸਰਪੰਚ ਸਾਹਿਬ ਨਾਲ ਦੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਇਕੱਲੇ ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਪਊਗਾ ਵੀਰੇ।
ਠੀਕ ਹੈ।
ਕਿਤੋਂ ਦੂਰੋਂ ਵੀਰ ਨੇ ਆਉਣਾ, ਇੱਕ ਦੂਜੇ ਨਾਲ ਪਾਣਾ, ਕਿਰਾਇਆ ਅੱਧੋ ਅੱਧੀ ਹੋ ਜਾਂਦਾਗਾ।
ਠੀਕ ਹੈ।
ਆਨਲਾਈਨ ਪੇਮੈਂਟ ਦੀ ਸੁਵਿਧਾ ਹੈਗੀ ਆ ਸਾਰੀ, ਕ੍ਰੈਡਿਟ ਕਾਰਡ ਵੀ ਹੋ ਜਾਂਦਾ ਆਪਣੇ।
ਠੀਕ ਹੈ।
ਤੁਹਾਡੇ ਕੋਲ ਕ੍ਰੈਡਿਟ ਕਾਰਡ ਬਣਿਆ ਵਾ ਵੀਰੇ, ਸੁਵਿਧਾ ਛੀਨੀਵਾਲ ਡੇਅਰੀ ਫਾਰਮ ਤੇ ਲੈ ਕੇ ਆਓ, ਚੱਕ ਲਿਆਓ, ਲਾਭ ਉਠਾਓ ਵੀਰੇ, ਫਾਇਦਾ ਉਠਾਓ ਉਹਦਾ।
ਠੀਕ ਹੈ।
ਤੇ ਜੇ ਵੀਰ ਨੇ ਜਿੰਨੇ ਦੀ ਗਾਂ ਲੈਣੀ ਆ, ਉਹਦੀ ਪੇਮੈਂਟ ਲਿਮਟ ਵੱਧ ਆ ਗਈ, ਉਹ ਬਾਕੀ ਦੀ ਆਪਾਂ ਕੈਸ਼ ਪੇਮੈਂਟ ਵੀ ਦੇ ਦੇਣੇ ਆ।
ਠੀਕ ਹੈ। ਕੋਈ ਗੱਲ ਨਹੀਂ ਹਨਾ।
ਹਾਂ, ਉਹ ਵੀ ਆਪਣੇ ਕੋਲ ਸੁਵਿਧਾ ਹੈਗੀ ਆ, ਪੰਪ ਤੇ ਲਿਜਾਣ ਦੀ ਲੋੜ ਨਹੀਂ ਹੈਗੀ।
ਠੀਕ ਹੈ। ਠੀਕ ਹੈ, ਥਣ ਤੁਹਾਨੂੰ ਪੂਰਾ ਚੰਗਾ ਗੁੱਲੇ ਵਾਲਾ, ਕਿਆ ਬਾਤ ਹੈ ਹਨਾ।
ਹਾਂਜੀ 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 ਵੀਰੇ।
ਠੀਕ ਹੈ, ਥੋੜਾ ਪੱਕਾ ਜਿਹਾ ਮੰਨਦੀ ਹੈ ਹਨਾ,
ਨਹੀਂ ਨਹੀਂ ਵੀਰੇ, ਮਾਲ ਨਾ ਤੁਹਾਨੂੰ ਦੱਸ ਕੇ ਹਟਿਆਂਗਾ, ਪੱਕਾ ਨਹੀਂ ਹੈਗਾ। ਤੇ ਤੁਹਾਨੂੰ ਪਤਾ ਵੀ 22 23 ਨਗ ਵੀਰੇ ਨਵਾਉਣੇ, ਗਰਮੀ ਆ, ਬਾਕੀ ਮਾਲ ਆਇਆਗਾ ਹੰਭ ਜਾਂਦਾ, ਤਾਂ ਕਰਕੇ ਵੀਰੇ ਆਪਾਂ ਕੱਲ ਜਿਹੜਾ ਇੱਕ ਦਿਨ ਗੈਪ ਪਾਉਣੇ, ਉਹ ਇਸੇ ਗੱਲ ਤੇ ਹੀ ਪਾਉਣੇ ਆ, ਸਾਨੂੰ ਸਾਡੇ ਸਿਸਟਮ ਦਾ ਪਤਾ ਹੈਗਾ।
ਹੰਭਿਆ ਪਿਆ ਹਨਾ,
ਹੁਣ ਕੱਲ ਨੂੰ ਵਿੱਚ ਵੀਰ ਆਉਣਗੇ, ਗਾਈਆਂ ਠਾਉਣਗੇ, ਉਹ ਤਾਂ ਨਹੀਂ ਦਿਖਾਉਂਦੇ ਵੀਰੇ।
ਆਰਾਮ ਲੈਣ ਦਾ ਬਸ।
ਗਾਈਆਂ ਸਾਰੀਆਂ ਮਗਰ ਜਾੜਿਓ, ਕੱਲ ਨੂੰ ਰੈਸਟ ਕਰਨਗੇ, ਪਰਸੋਂ ਨੂੰ ਵੀਰੇ ਘੋੜੇ ਵਾਂਗੂ ਭੱਜੂ ਮਾਲ
ਹੁਣ ਇੱਕ ਬੰਦਾ ਆ ਗਿਆ, ਉੱਠ ਸਾਰੇ ਨੇ ਖੜਨਾ
ਵੀਰੇ। ਸਾਰੀਆਂ ਨੇ ਖੜਨਾ ਮਨਾ, ਹੁਣ ਆਪਾਂ ਗਾਹਕ ਨੂੰ ਥੋੜੀ ਕਰਾਂਗੇ। ਇਹ ਸਾਡੇ ਤਾਂ ਸਿਸਟਮ ਬਣਾਏ ਹੋਏ ਨੇ,
ਜੈ ਕਿਉਂਕਿ ਬਾਈ ਨਾ ਹੈਗਾ, ਪਸ਼ੂ ਆਰਾਮ ਕਰਦਾ ਹਨਾ।
ਆਰਾਮ ਕਰਦਾ। ਕੱਲ ਨੂੰ ਵੀਰੇ ਸਾਰਾ ਮਾਲ ਰੈਸਟ ਕਰ ਲੂ, ਓਕੇ ਹੋ ਜਾਊਗਾ। ਇਹ ਦੇਖੋ ਵੀਰੇ ਕ੍ਰਾਸ ਦੇ ਵਿੱਚ, ਬਾਕੀ ਵੀਰੇ ਮਾਲ ਲੈਨੇ ਆ ਸੀਜ਼ਨ ਦੇ ਹਿਸਾਬ ਨਾਲ।
ਠੀਕ ਹੈ। ਠੀਕ ਹੈ,
ਹਾਂਜੀ, ਦੇਖੋ ਬੈਠ ਦੇ ਲੇਵੇ ਤੇ ਦੇਖੋ ਬੇਨਸ ਵੀਰੇ, ਮਿਲਕ ਵੇਨ ਥਣ ਲੇਵੇ ਦੇ ਪੱਖ ਤੋਂ ਕਿਸੇ ਪਾਸੇ ਖੁੰਝਦੀ ਨਹੀਂ। ਜਰਸੀ ਦੇ ਵਿੱਚ ਕ੍ਰਾਸ ਪੈਂਦੀ ਆ ਵੀਰੇ, ਜਿਹੜਾ ਵੀਰ ਲੈ ਗਿਆ ਨਜ਼ਾਰੇ ਲਿਆ ਦੂਗੀ।
ਸਪਰਿੰਗਾਂ ਵਾਂਗੂ ਗੁੰਦੀ ਪਈ ਆ ਜਮਾ,
ਅੰਤੀ ਕੋਈ ਨਹੀਂ ਵੀਰੇ, ਬੱਸੀ ਦਾ ਅੰਤੀ ਕੋਈ ਨਹੀਂਗਾ ਜੀ।
ਪੂਰੀ ਸਾਫ ਸੁਥਰੀ ਬੈੜ ਹੈ ਤੇ ਥਣ ਗੁੱਲੇ ਵਾਲਾ ਜਮਾ। ਫਿਰ ਥਣ ਕੋਈ ਵੀ ਨਹੀਂ ਮੰਨ ਕੇ ਚੱਲ ਆਪਾਂ ਦੇਖਿਆ ਗੁੱਲੇ ਵਾਲਾ ਥਣ ਹੀ ਹੈ ਫਿਰ ਸਾਰਾ ਹਨਾ।
ਥਣ ਗੁੱਲੇ ਵਾਲਾ ਜੀ ਵੀਰੇ, ਮਾੜਾ ਥਣ ਲੈਂਦੇ ਨਹੀਂਗੇ। ਦੇਖੋ ਪ੍ਰਮਾਤਮਾ ਦੀ ਕਿਰਪਾ ਸਦਕਾ ਕਹਿੰਦੇ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ।
ਠੀਕ ਹੈ।
ਮੇਰੇ ਨਾਲ ਤਿੰਨ ਚਾਰ ਜੌਹਰੀ ਹੁੰਦੇ ਨੇ, ਉਹ ਗਾਂ ਨੂੰ ਚਾਰ ਸਪਰੇ ਦੇ ਉੱਪਰ ਦੀ ਘੁੰਮ ਕੇ ਉਹ ਤੋਲਦਿਆਂ ਦੇ ਆ ਵੀ ਇਹ ਆਪਣੀ ਕਾਇ ਮਿੰਟਾਂ 'ਚ ਵਿਕੂ, ਮਿੰਟਾਂ 'ਚ ਉਹ ਵਿਕੂ ਜਿਹੜੀ ਭਾਅ ਸਿਰ ਲਈ ਵੀ ਆ।
ਠੀਕ ਹੈ। ਠੀਕ ਹੈ। ਠੀਕ ਹੈ,
ਸਿਆਣਾ ਦੀ ਕਹਾਵਤ ਆ ਵੀ ਭਾਅ ਸਿਰ ਪਾਥੀਆਂ ਵਿਕ ਜਾਂਦੇ, ਬੇਭਾ ਸਿਉਣਾ ਨਹੀਂ ਵਿਕਦਾ।
ਜਾਇਜ਼ ਗੱਲ।
ਆਪਣੀ ਵੀਰੇ ਚੀਜ਼ ਕੁਆਲਿਟੀ ਸਹੀ ਆ ਤਾਂ ਰੇਟ ਜਾਇਜ਼ ਆ, ਫਿਰ ਉਹ ਮਿੰਟਾਂ 'ਚ ਹੀ ਵਿਕਣਗੀਆਂ। ਫਿਰ ਛੀਨੀਵਾਲ ਕਲਾਂ ਡੇਅਰੀ ਫਾਰਮ ਦੇ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਮੇਲੇ ਇਦਾਂ ਲੱਗਦੇ ਆ ਜੀ।
ਠੀਕ ਹੈ, ਸਿਲੈਕਟਡ ਪੀਸ ਹੁੰਦੇ ਆ ਜਮਾ ਹਨਾ।
ਹਾਂਜੀ ਬਿਲਕੁਲ ਵੀਰੇ ਬਿਲਕੁਲ। ਇਹ ਜਮਾ ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ। ਥੋੜੇ ਜਿਹੇ ਇਹਦੇ ਨਾਂ ਜ਼ਰੂਰ ਬਣਦੇ, ਉਹ ਸੂਈ ਤੋਂ ਬਣਵਾਵਾਂਗੇ ਬੇਮਲੂਮੇ ਜੇ।
ਠੀਕ ਹੈ,
ਭਾਅ ਸਿਰ ਮਿਲੀ ਆ, ਭਾਅ ਸਿਰ ਦੇ ਦਿਆਂਗੇ ਬਿਲਕੁਲ।
ਥਣ ਤੁਹਾਨੂੰ ਗੁੱਲੇ ਵਾਲਾ ਜਮਾ ਹਨਾ।
ਇਹਦੇ ਵਿੱਚ 20,000 ਦਾ ਬੱਟਾ ਰਹੂ ਵੀਰੇ ਮਾਰਕੀਟ ਨਾਲੋਂ। ਜਿਹੜਾ ਵੀਰ ਮਰਜ਼ੀ ਲੈ ਜੇ, 20 ਤੋਂ 22 ਕਿਲੋ ਦੁੱਧ ਦੇਣਾ ਵੀਰੇ ਕਰਮ ਵਾਲੀ ਨੇ। ਕਿਸੇ ਵੀਰ ਨੇ ਯਾਨੀ ਦੀ ਸੂਣ ਦੀ ਸਮੱਸਿਆ ਹੋਈ, ਸਾਡੇ ਨਾਲ ਸਾਈ ਵੀ ਲਾ ਸਕਦਾ, ਅਸੀਂ ਸਵਾ ਕੇ ਦੁੱਧ ਰੈਡੀ ਕਰਕੇ ਵੀ ਬੈਠ ਦੇ ਦੇਣੇ।
ਠੀਕ ਹੈ, ਅੱਗੇ ਜਿਹੜੀ ਨਾਲ ਗਾਂ ਆ ਗਈ,
ਇਹ ਵੀਰੇ ਗਾਂ ਆ ਗਈ, ਸੂਆ ਤਕਰੀਬਨ ਮੇਰੇ ਹਿਸਾਬ ਨਾਲ ਤੀਜਾ ਹੋਊ।
ਨਾੜਾਂ ਨਾਲ ਭਰੀ ਪਈ ਆ ਜਮਾ।
ਨਾੜਾਂ ਨਾਲ ਭਰੀ ਪਿਓ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ।
ਠੀਕ ਹੈ।
ਤੇ ਬਾਕੀ ਮੂਹਰੇ ਬੰਦਾ ਸਾਫ ਸੱਚਾ ਜਿਹਾ ਸੀ, ਯਾਨੀ ਉਹਨੇ ਤੀਜਾ ਹੀ ਦੱਸੀ ਆ ਵਿਚਾਰੇ ਨੇ।
ਠੀਕ ਹੈ।
ਤੇ ਚੱਲ ਅਸੀਂ ਵੀ ਤੀਜਾ ਊਂ ਜੋ ਕਹਿਣ ਨੂੰ ਦੂਜਾ ਕਹਿ ਦੋ ਬੰਦਾ ਮੰਨ ਜੂਗਾ, ਪਰ ਐਵੇਂ ਜਦੋਂ ਆਪਾਂ ਨੂੰ ਮਾਲਕ ਨੇ ਤੀਜਾ ਕਹਿ ਐਵੇਂ ਗੜੱਪ ਸੱਪੜ ਜੇ ਮਾਰੇ, ਉਹ ਕੋਈ ਫਾਇਦਾ ਨਹੀਂ ਹੁੰਦਾ ਵੀਰੇ।
ਠੀਕ ਹੈ, ਲਗਭਗ ਇੱਕ ਦੋ ਦਿਨ ਹੀ ਕੱਢੂ ਹਨਾ।
ਹਾਂਜੀ ਬਾ ਵੀਰੇ, ਹੋ ਸਕਦਾ ਰਾਤ ਨੂੰ ਬੱਚਾ ਧਰਦੇ ਨਹੀਂ, ਕੱਲ ਨੂੰ ਧਰਦੇ, ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ ਜੀ।
ਠੀਕ ਹੈ। ਠੀਕ ਹੈ, ਅੱਗੇ ਫਿਰ ਸਾਈਡ ਤੇ ਇੱਕ ਨਗੀਨਾ ਖੜਾ ਕੋਨੇ ਤੇ ਹਨਾ ਜਮਾ।
ਤੇ ਉਹ ਐਂਡ ਵਾਲਾ ਵੀ ਦਿਖਾਉਣੇ ਇੱਕ ਵੀਰੇ, ਪਹਿਲਾਂ ਦਿਖਾ ਦਈਏ ਬੈੜ।
ਠੀਕ ਹੈ।
ਇਹ ਬੱਸੀ ਇੰਨੀ ਕੁ ਚੰਗੀ ਆ ਢਿੱਲੋਂ ਸਾਹਿਬ, ਥੋੜੀ ਕੱਦ ਦੇ ਵਿੱਚ ਤਾਂ ਬਿਸਮੀ ਆ ਗਈ।
ਠੀਕ ਹੈ।
ਜਿਹੜਾ ਵੀਰ ਮਰਜ਼ੀ ਲੈ ਜੇ, ਬੂਥੀ ਦਿਖਾਓ ਵੀਰੇ, 25 ਕਿਲੋ ਦੁੱਧ ਦੀ ਓਟ ਤੇ ਦੇ ਦਿਆਂਗੇ।
ਇਹ ਜਰਸੀ 'ਚ ਪੈਂਦੀ ਆ ਥੋੜੀ ਹਨਾ?
ਵੀਰੇ ਜਰਸੀ 'ਚ ਪੈਂਦੀ ਆ, ਚਾਰ ਸਪੇਰ ਨੂੰ ਫੁੱਟ ਫੁੱਟ ਤੇ ਲੇਵਾ ਦੇਖੋ, ਲੇਵੇ ਦੀ ਅਸਲ ਪੰਡ ਲਾਹੀ ਇਹਨੇ ਕਰਮ ਵਾਲੀ ਨੇ।
ਇਹ ਪੈ ਗਈ ਜਰਸੀ ਦਾ ਕ੍ਰਾਸ।
ਹਾਂਜੀ, ਇਹ ਤੀਜੇ ਗੇੜੇ ਵੀਰੇ, ਤੀਜੇ ਗੇੜੇ ਜਾ ਕੇ ਮੈਂ ਬੈਠ ਲਈ ਆ ਵੀਰੇ।
ਇਹ ਫੈਟ ਵਾਲੀ ਚੀਜ਼ ਹੈ ਜਮਾਂ ਹਨਾ?
ਵੀਰੇ ਫੈਟ ਵਾਲੀ ਗਰਮੀ ਨਹੀਂ ਮੰਨਣੀ ਤੇ ਗੋਲ ਪਈ ਆ। ਰੋਕੋ ਸਰਪੰਚ ਸਾਹਿਬ ਮਾੜੀ ਜੀ। ਆਹ ਦੇਖੋ, ਢਾਂਗਲ ਨਹੀਂ ਹੈਗੇ ਵੀਰੇ, ਗੋਲ ਆ ਗਈ। ਇਹਦਾ ਗਊ ਮਾਤਾ ਵੀਰੇ ਪਰੀਆਂ ਨੇ, ਜਿਹਨੂੰ ਤਾਰਨ ਲਾ ਤਾਰਦੀਆਂ ਨੇ। ਬਾਕੀ ਠੰਡੀ ਸੀ ਢਿੱਲੋਂ ਸਾਹਿਬ, ਇੰਨੀਆਂ ਗੱਲਾਂ ਹੀ ਛੱਡ ਦਿਓ। ਦੇਖੋ, ਇਹ ਐਵੇਂ ਹੀ ਨਹੀਂਗਾ ਵੀ ਉਦਾਂ ਹੀ ਆ ਕਿ ਲੀਲੀਆਂ ਫੀਲੀਆਂ ਇਕੱਠੀਆਂ ਕਰ ਲਈਏ ਤੇ ਕੋਈ ਵੀਰੇ ਸਿਲੈਕਟਡ ਪੀਸ ਕਰਦੇ ਆ।
ਤੇ ਲੇਵਾ ਲੂਵਾ ਦੇਖੋ। ਠੀਕ ਹੈ।
ਲੈ ਜਾਓ ਸਰਪੰਚ ਸਾਹਿਬ।
ਸੋ ਜਿਹੜੀ ਆਪਾਂ ਬੈਠ ਦਿਖਾਉਂਦੇ ਪਏ ਕ੍ਰਾਸ, ਇਹਦਾ ਜਿਹੋ ਜਿਹਾ ਖੋਆ ਖਾ ਲਿਆ ਤੇ ਜਿਹੋ ਜਿਹੇ ਦੁੱਧ ਪੱਤੀ ਪਾ ਕੇ ਚਾਹ ਪੀ ਲਈ, ਇੱਕ ਬਰੋਬਰ ਹੀ ਜਾਊ ਜਮਾਂ।
ਵੈਸੇ ਇੱਕ ਬਰੋਬਰ ਆ ਵੀਰੇ, ਜਿਹੜਾ ਲੈ ਗਿਆ ਵੀਰ ਵੇਚੂਗਾ ਨਹੀਂ।
ਦੁਪਹਿਰ ਦੇ ਟਾਈਮ ਰੋਟੀ ਦੀ ਭੁੱਖ ਮਾਰ ਦਿੰਦੇ ਦੁੱਧ ਨੇ।
ਇੱਕ ਸਾਡਾ ਹੋਰ ਸਿਸਟਮ ਹੁੰਦਾਗਾ, ਵੀਡੀਓ 'ਚ ਵੀ ਹੁਣ ਬੋਲਿਆ ਕਰਾਂਗੇ, ਜਿਹੜਾ ਵੀਰ ਸਾਥੋਂ ਗਾਂ ਲੈ ਜਾਂਦਾ ਉਹਨੇ ਦੂਏ ਸੂਏ ਵੇਚਣੀ ਆ, ਜਾ ਕੇ ਲਿਖ ਲੈ ਜਿੰਨੇ ਦੀ ਲੱਗਿਆ, ਉਦੋਂ 2000 ਵੱਧ ਕੇ ਲੈਣੇ ਆ ਆਉਂਦੇ ਸੂਏ।
ਜਾਇਜ਼ ਗੱਲ।
ਉਹ ਤਾਂ ਲੈਣੇ ਆ ਵੀਰੇ, ਉਹਨਾਂ 5-4000 ਰੁਪਈਆ ਗਾਂ ਇਸ ਸਾਲ ਵੱਧ ਹੀ ਆ।
ਵੱਧ ਜਾਂਦੀ ਆ ਹਨਾ।
ਹਾਂ ਲਿਆਓ ਜੀ। ਇਹ ਵੀਰੇ ਫਾਰਮ ਦੀ ਬੱਸੀ ਆ, ਤਕਰੀਬਨ ਜਾਣੀ ਦੀ ਸਾਡੇ ਕੋਲ 11 ਕੁ ਗਾਈਆਂ ਦਾ ਇੱਕ ਯਾਰ ਲਿਖਤੀ ਰੂਪ ਦੇ ਵਿੱਚ ਰਿਕਾਰਡ ਹੈਗਾ।
ਠੀਕ ਹੈ।
ਇਹਦੀ ਬਲੱਡ ਲਾਈਨ ਸਾਰੀ ਆ।
ਠੀਕ ਹੈ।
ਇਹ ਵੀਰੇ ਜਾਣੀ ਕੱਚੀ ਆ ਬੈੜ 12-13 ਦਿਨ ਦੀ, ਤੇ ਜੇ ਕਿਸੇ ਜਾਣੀ ਸਾਡਾ ਉਦੋਂ ਇਹਨੂੰ ਸਵਾ ਕੇ ਵੇਚਣ ਦਾ ਇਰਾਦਾ ਗਾ, ਇਹਨੂੰ ਕਿਸੇ ਵੀਰ ਨੇ ਆਉਣਾਗਾ, ਠਰਕੀ ਵੀਰ ਆਵੇ, ਰੇਟ ਦੇ ਵਿੱਚ ਨਹੀਂ ਹੈਗੀ ਵੀਰੇ।
ਠੀਕ ਹੈ। ਇਹ 90 ਤੋਂ ਬਾਹਰ ਆ।
ਨਹੀਂ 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 ਵੀਰੇ, ਰੇਟ ਦੇ ਵਿੱਚ ਨਹੀਂ ਹੈਗੀ ਗੀ।
ਹਾਂ,
ਇਹ ਤਾਂ ਵਧੀਆ ਰੁਪਈਆਂ ਦੀ ਬੈੜ ਆ ਵੀਰੇ, ਜਦੋਂ ਆ ਕੇ ਦੇਖੂਗਾ ਬੰਦਾ ਇਹੋ ਜਿਹੀ ਬੈੜ ਦਾ ਵੀਰੇ ਤੋਕੜ ਵਗਿਆਂ ਦੇ ਇੰਨੇ ਦੀ ਤਾਂ।
ਹੁਣ ਅਗਲਾ ਆ ਕੇ ਕਹਦੇ ਸੀਨੀਅਰ 90 ਕੇ 90 ਜਿਹੀ ਚੀਜ਼ ਕਿੱਥੇ ਮਿਲ ਜਾਏ।
ਨਹੀਂ ਨਹੀਂ ਵੀਰੇ, 90 ਵਾਲੇ ਭਾਅ 'ਚ ਨਹੀਂ, ਆਪਾਂ ਪਹਿਲਾਂ ਹੀ ਵੀਡੀਓ ਦੱਸਦੀ ਹੈ, ਫਿਰ ਵਿੱਚ ਵੀਰ ਕਹਿੰਦਾ ਯਾਰ ਤੁਸੀਂ ਇੰਨਾ ਭਾਅ ਬੋਲਿਆ ਸੀ।
ਠੀਕ ਹੈ।
ਇਹ ਵੀਰੇ ਰੇਟ ਚੋਂ ਬਾਹਰ ਆ। ਰੋਕੋ ਬੂਟੇ ਵੀਰੇ, ਰੋਕਿਓ ਜੀ। ਤੇ ਆਹ ਦੇਖੋ ਵੀਰੇ, ਕੈਮਰਾ ਮਰਵਾ ਦਿਓ ਮੁੰਡੇ, ਦੇਖੋ ਜਮਾ ਮੋਢੇ ਮੋਢੇ ਤੋਂ ਬਾਹਰ ਜਾਂਦੀ ਆ ਵੀਰੇ, ਕੰਨ ਕੰਨ ਬੈੜ ਆਉਂਦੀ ਆ।
ਤੇ ਕੱਦ ਕਾਠ ਸਾਇਜ਼ ਵੀ ਫੁੱਲ ਸਾਇਜ਼ ਆ ਪੂਰਾ ਹਨਾ।
ਥਣ ਥੁਣ ਦੀ ਵੀਰੇ ਦੇਖੋ, ਇਹ ਬੈੜ ਦਾ ਵੀਰੇ ਦੁੱਧ ਬਹੁਤ ਕੱਢਿਆ ਹੋਇਆ ਇਹਦਾ, 37 ਲੀਟਰ 700 ਗ੍ਰਾਮ ਦਾ ਰਿਕਾਰਡ ਆ ਪਲੂਣ ਦਾ।
ਪਲੂਣ ਦਾ।
ਹੁਣ ਵੀਰ ਜੀ ਇਹ ਜਾਣੀ ਚਾਰ ਦੇ ਦੰਦ ਪੂਰੇ ਕਰਕੇ ਸਿੱਗ ਦੇ ਚੱਕੇ ਆ ਹਜੇ ਨੇ।
ਠੀਕ ਹੈ।
ਜੇ ਇੱਕ ਵਾਰ ਸਾਡੇ ਫਾਰਮ ਤੇ ਇੰਨੀ ਗਰਮੀ 'ਚ ਵੀ ਸੂਪੀ ਵੀਰੇ, ਜਾਣੀ ਇੱਥੇ ਵੀਡੀਓ ਤੋਂ ਝੂਠ ਮੰਨ ਜਾਂਦਾ, 40 ਕਿਲੋ ਨੂੰ ਵੀਰੇ ਹੱਥ ਲਵਾ ਦਿਆਂਗੇ ਇਹਦਾ।
35 36 ਦਾ ਨਾਰਮਲ ਕੱਢੂਗੀ।
ਵੀਰੇ ਨਾਰਮਲ ਗੱਲ ਆ ਜੀ, ਬਾਹਲੀ ਠੰਡੀ ਸੀਲਾ ਦੇਖੋ, ਥਣ ਮਸ਼ੀਨ ਤੇ ਲਾ ਲੇਵੇ, ਉਹਦਾ ਹੱਥੀ ਚੋ ਲੇਵੇ ਵੀਰੇ। ਜਾਣੀ ਜਿਹੜਾ ਬੰਦਾ ਲੈ ਗਿਆ ਇਹ ਇਹੋ ਜਿਹੀਆਂ ਜਾਣੀ ਫਾਰਮ 'ਚ ਵੀ ਗਿਣਤੀ ਵਾਲੀਆਂ ਵਹਿੜਾਂ ਹੁੰਦੀਆਂ ਨੇ, ਤੇ ਸਾਡੇ ਬੋਲਣ ਦੀ ਗੱਲ ਨਹੀਂ, ਜੋ ਇੱਥੇ ਵੀਰ ਆਊਗਾ ਉਦੋਂ ਪਤਾ ਲੱਗੂਗਾ।
ਜਾਇਜ਼ ਗੱਲ।
ਬੰਦੇ ਬੂਟੇ ਵੀਰ ਜੀ ਬੰਦੇ।
ਅੱਗੇ ਇੱਧਰ ਮਾਲ ਆ ਗਿਆ ਰੇੜੀ ਤੇ ਬੰਨਿਆ ਬਾਈ।
ਛੋਟੇ ਪਰਤੇ ਚ ਆ ਗਈ ਵੀਰੇ ਕ੍ਰਾਸ ਵੈੜ, ਛੋਟੇ ਪਰਤੇ ਦੇ ਦਿਆਂਗੇ, ਕੱਚੀ ਆ ਹਫਤੇ ਦੀ, ਦੂਜਾ ਸੂਆ ਸੂੰਦੀ ਆ।
ਠੀਕ ਹੈ। ਠੀਕ ਹੈ।
ਉਦੋਂ ਅੱਗੇ ਆ ਗਈ ਵੀਰੇ ਕ੍ਰਾਸ ਵੈੜ ਆ ਗਈ, ਇਹ ਵੀ ਠੰਡੀ ਸੀਲ ਆ, ਦੁੱਧ ਵਾਲੇ ਪੱਖ 'ਚ ਇਹ ਵੀ 20 ਕਿਲੋ ਦੇ ਘਰਾਂ 'ਚ ਰਹੂਗੀ।
ਠੀਕ ਹੈ।
ਜਿਹੜੀ ਆਹ ਵਾਲੀ ਇਹਦੇ ਮੈਂ ਗੱਪ ਮਾਰੀ ਹੈ 13-14 ਜੀ ਰਹਿਣੇ ਆਣੇ ਤਾਂ ਐਵੇਂ ਵੀਰੇ ਹਰ ਇੱਕ ਨੂੰ 20 ਕਹਿ ਜੀ, ਉਦੋਂ ਕੀ ਫਾਇਦਾ ਹੁੰਦਾਗਾ।
ਠੀਕ ਹੈ। ਠੀਕ ਹੈ।
ਹਾਂਜੀ, ਤੇ ਪਰਤੇ ਦੇ ਦਿਆਂਗੇ। ਆਹ ਅੱਗੇ ਆ ਗਈ ਵੀਰੇ ਸਾਹੀਵਾਲ ਕ੍ਰਾਸ, ਠੰਡੀ ਸੀਲ ਬਹੁਤ ਆ, ਸੂਆ ਦੂਜਾ ਸੂੰਦੀ ਆ, ਤੇ ਦੁੱਧ ਇਹ ਵੀ ਵੀਰੇ ਕੋਈ 18-19 ਲੀਟਰ ਦੇ ਘਰਾਂ 'ਚ ਕੱਢੂਗੀ, 5-6 ਦਿਨ ਦੀ ਕੱਚੀ ਆ, ਗੋਲ ਆ।
ਠੀਕ ਹੈ। ਠੀਕ ਹੈ।
ਅੱਖਰ ਬਹੁਤ ਚੰਗੇ ਵੀਰੇ, ਦੁੱਧ ਵਾਲੀ ਆ, ਦੁੱਧ ਵਾਲੀ ਆ।
ਕੱਦ ਕਾਠ ਵਾਲੀ ਹੈ ਹਨਾ? ਠੀਕ ਹੈ।
ਆ ਵੀਰੇ ਮੈਕਸ ਬਰੀਡ ਆ ਗਈ, ਜਰਸੀ ਸਾਹੀਵਾਲ ਜਾਂ ਮੈਕਸ ਬਰੀਡ ਆ ਗਈ ਕਰਮ ਵਾਲੀ ਗਊ ਮਾਤਾ।
ਠੀਕ ਹੈ।
ਤੇ ਕੱਚੀ 5-6 ਦਿਨ ਦੀ ਆ, ਪੜਤਾ ਛੋਟਾ ਹੈਗਾ ਤੇ ਦੁੱਧ ਜਾਨੀ ਚੰਗਾ ਦੇ ਜੂਗੀ, ਦੁੱਧ ਹਾਂ ਸਾਫ ਸੁਥਰੀ ਆ।
ਠੀਕ ਹੈ, ਸਾਫ ਸੁਥਰੀ ਪਲੀ ਪੁਲੀ।
6 ਵੈੜਾਂ ਹੋਰ ਆਉਣੀਆਂ, ਉਹਦੇ ਚ 3 ਜਰਸੀ ਆ ਗਿਆ, 2 ਕ੍ਰਾਸ ਵੈੜਾਂ, ਇੱਕ HF ਆ, ਤੇ ਉਹਦੇ ਚ 4 ਵੈੜਾਂ ਸੂਈਆਂ ਸਵਾਈਆਂ ਨੇ।
ਠੀਕ ਹੈ।
ਤੇ ਸਾਡੇ ਕੋਲ 4 ਘਰੇ ਸੂਈਆਂ, 8 ਨੇ, ਇੱਕ ਦੋ ਬੱਚੇ ਹੋਰ ਤਾਂ ਰਹੇ, 10 ਹੋ ਜਾਣਗੇ ਟੋਟਲ ਢਿੱਲੋਂ ਸਾਹਿਬ।
ਸੋ ਠੀਕ ਹੈ।
ਆਹ ਵੈੜ ਸੂਈ ਸਵਾਈ ਆ, ਇਹਦੀ ਚਵਾਈ ਕਰਤੀ ਆ, ਦੁੱਧ ਇਸ ਵਕਤ ਦੂ 22 ਤੋਂ 23 ਕਿਲੋ।
ਠੀਕ ਹੈ।
ਮਗਰ ਬੱਸੀ ਆ, ਬੱਸੀ ਇਹਦਾ ਕੋਈ ਸੀਮਣ ਦਾ ਨਹੀਂ ਪਤਾ, ਜਿਹੜੀ ਬੱਸੀ ਸੀਮਣ ਦੀ ਆ, ਉਹਦੀ ਬਲੱਡ ਲਾਈਨ ਦੇ ਦਿਆਂਗੇ।
ਠੀਕ ਹੈ।
ਹਾਂਜੀ, ਉਦੋਂ ਅੱਗੇ ਵੀਰੇ ਯਾਨੀ ਥੋੜਾ ਜਿਹਾ ਛੋਟਾ ਪਰਦਾ ਆ ਗਿਆ, ਤੇ ਇਹ ਬੈੜ ਜਾਣੀ ਦੀ ਕੱਚੀ ਹੈਗੀ ਹਫਤੇ ਦੀ, ਸੂਆ ਦੂਜਾ ਸੂੰਦੀ ਆ, ਭਾਅ ਸਿਰ ਦੇ ਦਿਆਂਗੇ। ਆਹ ਬੈੜ ਵੱਡੇ ਕੱਦ ਚ ਆ, ਇਹਦੇ ਪੈਰ ਬਣਵਾਏ ਅੱਜ ਥੋੜੇ ਜਿਹੇ ਪੈਰ, ਜਾਣੀ ਫਾਰਮ ਚੋਂ ਆਈ ਸੀਗੀ, ਤੈਨੂੰ ਗੋਹੇ 'ਚ ਪੈਰ ਹੋ ਜਾਂਦੇ ਆ।
ਠੀਕ ਹੈ।
ਤੇ ਕੱਚੀ ਹੈਗੀ 8-9 ਦਿਨ ਦੀ, ਤੇ ਇਹ ਵੀ ਦੇ ਦਿਆਂਗੇ ਕੋਈ ਵੀਰ ਵਾਂਗੂ ਪਰਤੇ 'ਚ ਜੀ।
ਠੀਕ ਹੈ।
ਉਦੋਂ ਅੱਗੇ ਵੀਰ ਮੇਰੇ ਆ ਗਈ ਸਾਹੀਵਾਲ ਜੀ, ਸਾਹੀਵਾਲ ਆ ਗਈ, ਸੂਆ ਇਹ ਵੀ ਦੂਜਾ ਸੂੰਦੀ ਆ, ਪਲੂਣ ਨਹੀਂ ਕਹਿੰਦੀ, ਛੋਟੇ ਪਰਤੇ ਦੇ ਦਿਆਂਗੇ।
ਠੀਕ ਹੈ।
ਉਦੋਂ ਅੱਗੇ 45 ਦਾ ਭਾਅ ਆ ਗਿਆ ਵੀਰੇ, ਉਹ ਆ ਗਿਆ 55 ਦਾ ਭਾਅ।
ਇਹ ਸੂਈ ਵੀ ਹੈ।
ਦੋਨੇ ਸੂਈਆਂ ਵੀਆਂ, 11 ਕਿਲੋ ਦੁੱਧ ਹੋਊ, 15 ਕਿਲੋ ਦੁੱਧ ਹੋਊਗਾ।
ਠੀਕ ਹੈ।
ਹਾਂਜੀ, 62807 13934। ਕੱਲ ਨੂੰ ਕੋਈ ਵੀਰ ਨਾ ਆਵੇ, ਗੇੜਾ ਪਊਗਾ। ਪਰਸੋਂ ਸੁਬਾਹ ਆ ਜਾਓ ਵੀਰੇ, ਕੱਲ ਨੂੰ ਪੱਠੇ ਹੱਥ ਨੇ ਵੱਢ ਲਓ, ਪਰਸੋਂ ਨੂੰ ਛੀਨੀਵਾਲ ਡੇਅਰੀ ਫਾਰਮ ਤੇ ਆਵਾਂਗੇ। ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਡੇ ਆਉਂਦਿਆਂ ਦੇ ਗਾਂ ਦਾ ਰੱਸਾ ਹੱਥ 'ਚ ਹੋਊਗਾ, ਬੇਚਿੰਤ ਹੋ ਕੇ ਆਓ ਜੀ।
ਸੋ ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲਾ, 30 ਤਰੀਕ ਨੂੰ ਸੱਬੀ ਨਾਗ ਹਾਜ਼ਰ ਮਿਲਣਗੇ। ਭਰੇ ਵੇ ਕਮਾਦ ਚੋਂ ਜਿਹੋ ਜਿਹਾ ਚਿੱਤ ਕਰਿਆ ਗੰਨਾ ਪੱਟਿਓ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ।